ਮੈਂ ਐਲਈਡੀ ਵੇਚੀ ਤੈਨੂੰ, ਠੀਕ ਹੈ ਜੀ? ਮੇਰਾ ਇਹ ਬੰਦੇ ਮੇਰੇ ਨਾਲ ਕੋਈ ਗੱਲਬਾਤ ਨਾ ਕਰ, ਮੈਂ ਤੇਰੇ ਕੋਲ ਪੈਸੇ ਲੈਣੇ ਆ।
ਇਹਦੇ ਕੋਲ ਕਿਸ਼ਤਾਂ ਲੈਣੀਆਂ ਸੀ ਨਾ, ਜਦੋਂ ਮੇਰੇ ਕੋਲ ਕਿਸ਼ਤਾਂ ਲੈਣੀਆਂ, ਇਹਦੀ ਕਿਸ਼ਤਾਂ ਸਾਰੀਆਂ ਮੇਰੇ ਡਿਊ ਆਈਆਂ।
ਯਾਰ ਮੇਰੇ ਨਾਲ ਬੇਟਾ ਕੋਈ ਲੈਣ ਦੇਣ ਹੀ ਨਹੀਂ ਇਹਨਾਂ ਦਾ।
ਮੈਂ ਜਦੋਂ ਤੁਹਾਡੇ ਕੋਲ ਪੇਮੈਂਟ ਲੈ ਗਿਆ, ਤੁਸੀਂ ਕਿਹਾ ਮੈਨੂੰ ਪੂਰੀ ਪੇਮੈਂਟ ਦੇ ਦਿਓ।
ਪੇਮੈਂਟ ਤਾਂ ਮੈਂ ਲੈਣੀ ਨਹੀਂ ਆਪਣੀ।
ਅੱਗੋਂ ਦੀ ਐਲਈਡੀ ਖਰਾਬ ਹੋ ਗਈ ਤੇ ਮੈਂ ਤੁਹਾਨੂੰ ਪੇਮੈਂਟ ਕਿੱਦਾਂ ਦੇਣੀ ਸੀ ਤੁਹਾਨੂੰ?
ਹਾਂ, ਤੇ ਪੈਸੇ ਦਿਓਗੇ ਤੇ ਫਿਰ ਹੁਣ ਤੁਹਾਨੂੰ
ਮਾਸੀ ਦੇ ਮੁੰਡੇ ਦਾ ਵਿੱਚ ਰੋਲ ਇਹ ਸੀਗਾ ਵੀ ਉਹਨੂੰ ਮੈਂ ਪੈਸੇ ਦਿੱਤੇ ਸੀ। ਮੈਂ ਪਹਿਲੇ ਬਾਜ਼ਾਰ ਕਰਦੇ ਨਾਲ ਲਗਾਈ ਤੇ ਮੈਨੂੰ ਕਹਿੰਦਾ ਚੱਲ ਤੈਨੂੰ ਮੈਂ ਲੈ ਕੇ ਦਿੰਦਾ। ਉਹਨੇ ਇੱਥੋਂ ਲੈ ਕੇ ਦੇ ਦਿੱਤੀ ਮੈਨੂੰ ਸਰ, ਤੇ ਪਤਾ ਨਹੀਂ ਡੁਪਲੀਕੇਟ ਆ ਕਿ ਜਾਂ ਓਰੀਜਨਲ ਆ ਗਈ, ਮੈਨੂੰ ਪਤਾ ਲੱਗਾ ਜੀ।
ਜੋ ਬੰਦੇ ਨੂੰ ਮੈਂ ਮਾਲ ਹੀ ਨਹੀਂ ਵੇਚਿਆ ਤੇ ਉਹ ਕਿੱਦਾਂ ਗੱਲ ਕਰੇਗਾ? ਮੈਂ ਵੇਚੀ ਨਹੀਂ ਉਹਨੂੰ।
ਐਲਈਡੀ 'ਚ ਪ੍ਰੋਬਲਮ ਆਈ ਹੈ, ਉਹਦੇ ਬਾਰੇ ਤੁਹਾਡੇ ਕੀ ਕਹਿਣਾ?
ਪਹਿਲਾਂ ਤੀਹ ਹਜ਼ਾਰ ਰੁਪਏ ਦੇਣਗੇ ਤੇ ਫੇਰ ਹੀ ਪੈਸੇ ਦਿਆਂਗਾ ਮੈਂ। ਐਲਈਡੀ ਕਿ ਏਦਾਂ ਹੀ ਦੇ ਦਾਂ ਇਹਨੂੰ ਮੈਂ?
ਪਠਾਨਕੋਟ ਵਿਖੇ ਇਸ ਸਮੇਂ ਦੀ ਖਬਰ ਆ ਰਹੀ ਹੈ। ਦੱਸ ਦੇਈਏ, ਇੱਕ ਨੌਜਵਾਨ ਦੇ ਵੱਲੋਂ Ajay Electronics, ਜੋ ਕਿ ਢਾਂਗੂ ਰੋਡ ਤੇ ਸਥਿਤ ਹੈ, ਉੱਥੋਂ ਐਲਈਡੀ ਲਈ ਜਾਂਦੀ ਹੈ। ਸਾਲ ਲਏ ਹੋਏ ਇਸ ਐਲਈਡੀ ਨੂੰ ਹੋ ਗਿਆ ਤੇ ਸਾਲ ਦੇ ਵਿੱਚ ਦੋ ਤੋਂ ਤਿੰਨ ਵਾਰ ਇਹ ਐਲਈਡੀ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ। ਤੇ ਉੱਥੇ ਹੀ ਕਸਟਮਰ ਦੇ ਵੱਲੋਂ ਦੁਕਾਨਦਾਰ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਜਦੋਂ ਵੀ ਦੁਕਾਨ ਤੇ ਅਸੀਂ ਆਉਂਦੇ ਆ ਆਪਣੀ ਸਮੱਸਿਆ ਲੈ ਕੇ, ਤੇ ਉਹਨਾਂ ਨਾਲ ਚੰਗੇ ਤਰੀਕੇ ਦੇ ਨਾਲ ਗੱਲਬਾਤ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਅ, ਟਾਲ ਮਟੋਲ ਕਰਕੇ ਜਿਹੜਾ ਹੈ ਉਹ ਟਾਲਿਆ ਜਾਂਦਾ। ਤੇ ਉਸ ਨੌਜਵਾਨ ਨੇ ਕਿਹਾ ਹੈ ਕਿ ਐਲਈਡੀ ਲਏ ਹੋਏ ਸਾਨੂੰ ਇੱਕ ਸਾਲ ਹੋ ਗਿਆ ਤੇ ਇਸ ਦੇ ਨਾਲ ਹੀ ਉਸਨੇ ਵੀ ਕਿਹਾ ਹੈ ਕਿ ਸਾਨੂੰ ਓਰੀਜਨਲ ਪੀਸ ਜਿਹੜਾ ਹੈ, ਸੈਮਸੰਗ ਐਲਈਡੀ ਦਾ ਓਰੀਜਨਲ ਪੀਸ ਨਹੀਂ ਦਿੱਤਾ ਗਿਆ, ਡੁਪਲੀਕੇਟ ਪੀਸ ਦਿੱਤਾ ਗਿਆ ਹੈ। ਤੇ ਉਸਨੇ ਮੰਗ ਕੀਤੀ ਹੈ ਕਿ ਉਸਦੀ ਸੁਣਵਾਈ ਕੀਤੀ ਜਾਵੇ, ਕਿਉਂਕਿ ਉਸਨੇ ਕਿਹਾ ਹੈ ਕਿ ਮੈਂ ਦੋ ਤੋਂ ਤਿੰਨ ਵਾਰ ਜਿਹੜਾ ਇਸ ਦੁਕਾਨ ਤੇ ਆ ਚੁੱਕਿਆ, ਪਰ ਮੇਰੀ ਸੁਣਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਤੇ ਉੱਥੇ ਹੀ ਜਦੋਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੋਹੇ ਧਿਰ ਜਿਹੜੇ ਨੇ ਇੱਕ ਦੂਜੇ ਉੱਤੇ ਆਰੋਪ ਲਗਾਉਂਦੇ ਹੋਏ ਨਜ਼ਰ ਆਏ ਨੇ ਤੇ ਦੁਕਾਨਦਾਰ ਨੇ ਸਰਾਸਰ ਇਹ ਆਰੋਪਾਂ ਨੂੰ ਜਿਹੜਾ ਹੈ ਉਹ ਨਕਾਰਿਆ। ਤੇ ਉੱਥੇ ਹੀ ਨੌਜਵਾਨ ਦੇ ਵੱਲੋਂ ਲਗਾਤਾਰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਖਰਾਬ, ਉਸ ਨੂੰ ਡੁਪਲੀਕੇਟ ਐਲਈਡੀ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਗੱਲਬਾਤ ਕੀਤੀ ਗਈ ਕਿ ਪੱਖ ਦੋਹਾਂ ਨੇ ਆਪਣਾ ਸਾਹਮਣੇ ਰੱਖਿਆ, ਆਓ ਦੇਖ ਲੈਂਦੇ ਹਾਂ।
ਸਰ ਵੀ ਮੈਂ ਐਲਸੀਡੀ ਲਈ ਸੀ ਇਹਨਾਂ ਕੋਲ, ਸਾਲ ਹੋ ਗਿਆ, ਸਾਲ ਵੀ ਨਹੀਂ ਹੋਇਆ ਲੈ, ਦਸ ਮਹੀਨੇ ਹੋਏ ਸੀਗੇ। ਦਸ ਮਹੀਨੇ 'ਚ ਦੋ ਵਾਰੀ ਮੇਰੀ ਜਿਹੜੀ ਖਰਾਬ ਹੋ ਚੁੱਕੀ ਆ। ਪੇਮੈਂਟ ਮੈਂ ਪੂਰੀ ਪੰਜਾਹ ਹਜ਼ਾਰ ਰੁਪਏ ਦਿੱਤਾ, ਪਰ ਮੈਨੂੰ ਐਲਸੀਡੀ ਜਿਹੜੀ ਉਹ ਵਾਪਸ ਨਹੀਂ ਮਿਲਦੀ ਪਈ। ਹੁਣ ਦੋ ਮਹੀਨੇ ਹੋ ਗਏ ਐਲਸੀਡੀ ਨੂੰ ਦਿੱਤੇ ਹੋਏ, ਤੇ ਮੈਨੂੰ ਦੋ ਮਹੀਨੇ ਲਾਰਾ ਲਾਉਂਦੇ ਜੀ, ਅੱਜ ਮਿਲ ਜੂਗੀ, ਕੱਲ ਮਿਲ ਜੂਗੀ, ਪਰਸੋਂ ਮਿਲ ਜੂਗੀ। ਬਿੱਲ ਮੇਰੇ ਕੋਲ ਸਾਰਾ ਕੁਝ ਪਿਆ ਜੀ, ਪਰ ਮੈਨੂੰ ਐਲਸੀਡੀ ਜਿਹੜੀ ਆ ਉਹ ਮੁ- ਮਿਲਦੀ ਨਹੀਂ ਪਈ ਸਰ।
ਕਿਹੜੀ ਦੁਕਾਨ ਹੈ?
ਇਹ ਲਾਟੀ ਐਲਸੀਡੀ ਅਜੇ ਏਸ਼ੀਆ ਪੈਲਸ ਦੇ ਨਾਲ ਹੀ ਹੈਗੀ ਜੀ ਦੁਕਾਨ, Ajay Electronics.
ਮਾਸੀ ਦੇ ਮੁੰਡੇ ਦਾ ਵਿੱਚ ਕੀ ਰੋਲ ਹੈ?
ਮਾਸੀ ਦੇ ਮੁੰਡੇ ਦਾ ਵਿੱਚ ਰੋਲ ਇਹ ਸੀਗਾ ਵੀ ਉਹਨੂੰ ਮੈਂ ਪੈਸੇ ਦਿੱਤੇ ਸੀ। ਮੈਂ ਪਹਿਲੇ ਬਾਜ਼ਾਰ ਕਰਦੇ ਨਾਲ ਲਗਾਈ ਤੇ ਮੈਨੂੰ ਕਹਿੰਦਾ ਚੱਲ ਤੈਨੂੰ ਮੈਂ ਲੈ ਕੇ ਦਿੰਦਾ। ਉਹਨੇ ਇੱਥੋਂ ਲੈ ਕੇ ਦੇ ਦਿੱਤੀ ਮੈਨੂੰ ਸਰ, ਤੇ ਪਤਾ ਨਹੀਂ ਡੁਪਲੀਕੇਟ ਆ ਕਿ ਜਾਂ ਓਰੀਜਨਲ ਆ ਗਈ, ਮੈਨੂੰ ਪਤਾ ਲੱਗਾ ਜੀ। ਉਹਨੇ ਚੁੱਕ ਕੇ ਸਾਡੇ ਘਰ ਲਾਤੀ, ਉਹ ਛੇ ਮਹੀਨੇ ਦੋ ਵਾਰ ਖਰਾਬ ਹੋ ਗਈ ਆ ਤੇ ਨਾ ਸਾਨੂੰ ਐਲਸੀਡੀ ਮਿਲਦੀ ਪਈ ਆ, ਹੁਣ ਨਾ ਕੁਛ ਮਿਲਦਾ ਪਿਆ। ਦੋ ਮਹੀਨੇ ਹੋ ਗਏ ਲਾ ਲਾ ਦੇ ਰੋਜ਼ ਮੈਂ ਅੱਜ ਕੱਲ ਅੱਜ ਕੱਲ ਸੁਣਦਾ ਪਿਆ ਜੀ। ਹੁਣ ਆ ਰਹੇ ਕੇ ਗਾਲਾਂ ਕੱਢ ਰਹੇ ਪਈਆਂ ਮੈਨੂੰ, ਤੇ ਫੇਰ ਜਾ ਕੇ ਤੁਹਾਨੂੰ ਬੁਲਾਇਆ ਮੈਂ, ਤੇ ਫਿਰ ਪਤਾ ਨਹੀਂ ਹੁਣ ਵੀ ਮੇਰਾ ਮਸਲਾ ਹੱਲ ਹੁੰਦਾ ਕਿ ਨਹੀਂ ਹੁੰਦਾ, ਕੋਈ ਸਮਝ ਨਹੀਂ।
ਕੀ ਕਹਿੰਦੇ ਕੀ ਹੈ?
ਹੁਣ ਵੀ ਕਹਿੰਦੇ ਜੀ ਕੱਲ ਦੇਖੋ ਜੀ ਕੀ ਕਰ ਰਹੇ ਆਪਾਂ। ਹੁਣ ਕੱਲ ਕੱਲ ਤੇ ਆ ਗਏ ਸਰ।
ਤੇ ਕੱਲ੍ਹ ਆਪਾਂ ਦੁਬਾਰਾ ਫਿਰ ਮੀਡੀਆ ਬੁਲਾਵਾਂਗੇ ਤੇ ਫਿਰ ਕੱਲ੍ਹ ਆਪਾਂ ਫਿਰ ਦੁਬਾਰਾ ਗੱਲ ਕਰਦੇ ਹਾਂ। ਇਹੀ ਹੈ ਸਮੱਸਿਆ ਹੱਲ। ਕੋਈ ਸਮੱਸਿਆ ਮੇਰਾ ਜਿਹੜਾ ਹੱਲ ਨਹੀਂ ਹੁੰਦਾ ਪਿਆ, ਮੈਨੂੰ ਛੇ ਮਹੀਨੇ ਹੋ ਗਏ ਸਾਰ ਨਾਲ ਸੁਣਦੇ ਪਏ, ਦੋ ਮਹੀਨੇ। ਆਲਰੇਡੀ ਖਰਾਬ ਹੋਣੀ, ਚੱਲਦੇ ਲਈ ਬੰਦ ਹੋ ਜਾਂਦੇ ਜੀ। ਹੈਗੀ ਡੁਪਲੀਕੇਟ ਹੈਗੀ, ਮੇਰੇ ਪੰਜਾਹ ਹਜ਼ਾਰ ਲੈ ਲਿਆ।
ਕਿਹੜੀ ਕੰਪਨੀ ਦਾ?
ਸੈਮਸੰਗ ਦੀ ਕੰਪਨੀ ਹੈ, ਪਰ ਹੈਗੀ ਕੋਈ ਡੁਪਲੀਕੇਟ ਕੰਪਨੀ ਸੀਗੀ ਜੀ ਉਹ।
ਦੋ ਤਿੰਨ ਮਿਸਤਰੀ ਆਏ ਘਰ ਚੈੱਕ ਕਰਨ?
ਸਾਰਾ ਕੁਝ ਚੈੱਕ ਕਰਨਾ ਜੀ, ਡੁਪਲੀਕੇਟ ਹੀ ਨਿਕਲਦੀ ਪਿਆ ਬਾਹਰ। ਇਹ ਸੈਮਸੰਗ ਜਿਹੜੀ ਆ ਬਿੱਲ ਵਗੈਰਾ ਸਾਰਾ ਕੁਝ ਹੈਗਾ ਮੇਰੇ ਕੋਲ ਜੀ, ਪਰ ਹੈ ਨਹੀਂ ਕੋਈ ਗੱਲ ਨਹੀਂ, ਸਮੱਸਿਆ ਨਹੀਂ। ਚੋਰ ਆ ਗਏ ਭੈਣ ਚੋ ਇਹ ਤੇ ਮੇਰੇ ਮੂੰਹ ਤੇ ਗਾਣਾ ਉਹਨਾਂ ਦੇ ਆ ਲੱਗੇ।
ਹੁਣ ਫਰੇਮ ਲਾਈਏ ਕਰਨਾ।
ਪੰਜਾਹ ਹਜ਼ਾਰ ਦੀ ਲੈ ਗਿਆ ਐਲਈਡੀ ਤੇ ਇਹਨੂੰ ਦੇਤੀ। ਇਹਦੇ ਕੋਲ ਪੈਸੇ ਪੰਜਾਹ ਵਾਰੀ ਮੰਗੇ ਨੇ, ਪੈਸੇ ਨਹੀਂ ਦਿੱਤੇ।
ਹਾਂ, ਤੇ ਉਹ ਕਹਿੰਦੇ ਸਾਡੇ ਕੋਲ ਬਿੱਲ ਵੀ ਪਿਆ ਸੀ, ਪੈਸੇ ਦਿੱਤੇ ਹੋਏ ਨੇ।
ਯਾਰ, ਬਿੱਲ ਦੇ ਉੱਤੇ ਬੈਲੈਂਸ ਲਿਖਿਆ ਨਾ।
ਹਾਂ, ਜਿਹੜੀ ਐਲਈਡੀ 'ਚ ਪ੍ਰੋਬਲਮ ਆਈ ਹੈ, ਉਹਦੇ ਬਾਰੇ ਤੁਹਾਡੇ ਕੀ ਕਹਿਣਾ?
ਪਹਿਲਾਂ ਤੀਹ ਹਜ਼ਾਰ ਰੁਪਏ ਦੇਣਗੇ ਤੇ ਫੇਰ ਹੀ ਪੈਸੇ ਦਿਆਂਗਾ ਮੈਂ। ਐਲਈਡੀ ਕਿ ਏਦਾਂ ਹੀ ਦੇ ਦਾਂ ਇਹਨੂੰ ਮੈਂ? ਪੈਸੇ ਦੇਣੇ ਕਿ ਨਹੀਂ? ਮੈਂ ਨਹੀਂ ਕੋਈ ਗੱਲ ਦਿੱਤੀ, ਜੋ ਮਰਜ਼ੀ ਕਹੀ ਜਾਏ। ਜੋ ਬੰਦੇ ਨੂੰ ਮੈਂ ਮਾਲ ਹੀ ਨਹੀਂ ਵੇਚਿਆ ਤੇ ਉਹ ਕਿੱਦਾਂ ਗੱਲ ਕਰੇਗਾ? ਮੈਂ ਵੇਚੀ ਨਹੀਂ ਉਹਨੂੰ।
ਠੀਕ ਹੈ।
ਮੈਂ ਵੇਚੀ ਕਿਸੇ ਹੋਰ ਨੂੰ ਆ, ਉਹ ਐਵੇਂ ਕਹਾਣੀਆਂ ਪਾਈ ਜਾਏਗਾ ਮੇਰੇ ਨਾਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।